ਭਾਰਤ ਅੱਜ ਤਰੱਕੀ ਦੀਆਂ ਬਰੂਹਾਂ ਤੇ ਖੜ੍ਹਾ, ਲੇਕਿਨ ਕਾਮਯਾਬ ਕਿਉਂ ਨਹੀਂ ਹੋ ਰਿਹਾ? ਉਹ ਇਸੇ ਕਰਕੇ ਨਹੀਂ ਕਾਮਯਾਬ ਹੋਣ ਡਿਆ ਕਿਉਂਕਿ ਆਹ ਜਿਹੜਾ ਚੜੰਮ ਵਾਧਾ ਨਾ, ਇਹ ਚੜੰਮ ਵਾਧਾ ਕਾਮਯਾਬ ਨਹੀਂ ਹੋਣ ਦੇਣ ਡਿਆ। ਕਿਉਂਕਿ ਜੇ ਆਪਾਂ ਹਿਸਾਬ ਲਾਈਏ ਵੀ ਜੇ ਮੁਗਲ ਸਾਡੇ ਮੁਲਕ ਦੇ ਵਿੱਚ ਆਏ ਆ, ਵੀ ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਆਏ ਆ, ਅਤੇ ਚੜੰਮ ਵਾਧਾ ਉਹਨਾਂ ਦੇ ਨਾਲ ਰਲ ਗਿਆ ਅਤੇ ਮੁਗਲ ਤਾਂ ਕਰਕੇ ਐਡਾ ਲੰਮਾ ਟਾਈਮ ਜਿਹੜਾ ਨਾ ਉਹ ਰਾਜ ਕਰਕੇ ਚਲ ਗਏ। ਜੇ ਗੋਰੇ ਆਏ ਆ ਰਾਜ ਕਰਨ, ਸਾਡੇ ਕੋਲ ਸਾਡੀ ਕੰਟਰੀ ਕਿੰਨੀ ਹੀ ਤੇਤੀ ਚੌਂਤੀ ਕਰੋੜ ਲੋਕ ਸੀ ਅਤੇ ਉਹ ਤਿੰਨ ਕਰੋੜ ਲੋਕ ਸੀਗੇ, ਅਤੇ ਸਾਡੇ 'ਤੇ ਕਿਉਂ ਰਾਜ ਇੰਨਾ ਲੰਮਾ ਕਰ ਗਿਆ? ਉਹ ਇਸੇ ਕਰਕੇ ਲੜ ਕਰ ਗਿਆ ਕਿਉਂਕਿ ਉਹਦਾ ਦਾ ਸਾਥ ਜਿਹੜਾ ਦਿੱਤਾ ਇਸ ਚੜੰਮ ਵਾਧੇ ਨੇ ਦਿੱਤਾ, ਕਿਉਂਕਿ ਇਹ ਲਾਲਚੀ ਆ, ਸਿਰਫ ਲਾਲਚ ਦੇ ਵਿੱਚ ਪਿਆ ਹੋਇਆ ਵੀ ਕਿਸੇ ਪਾਸਿਓਂ ਮੈਨੂੰ ਵੱਧ ਮਿਲ ਜਾਵੇ। ਅਤੇ ਇਹਨੂੰ ਡਰਾਉਣ ਦੀ ਵੀ ਲੋੜ ਨਹੀਂ ਪੈਂਦੀ, ਇਹਦੇ ਪਿਸਤੌਲ ਰੱਖਣ ਦੀ ਵੀ ਜ਼ਰੂਰਤ ਨਹੀਂ ਗੀ, ਇਹਨੂੰ ਪੱਥਰ ਮਾਰਨ ਦੀ ਵੀ ਜ਼ਰੂਰਤ ਨਹੀਂ। ਇਹਨਾਂ ਲੋਕਾਂ ਨੂੰ ਸਿਰਫ ਕਿਸੇ ਚੰਗੇ ਜਿਹੇ ਰੁੱਖ ਦੇ ਥੱਲੇ ਪੱਥਰ ਰੱਖ ਕੇ ਦੇ ਦਿਓ ਨਾ, ਅਤੇ ਇਹਨਾਂ ਨੇ ਉਹਦੇ ਅੱਗੇ ਹੀ ਮੱਥੇ ਟੇਕੀ ਜਾਣੇ ਆ, ਉਹਨੂੰ ਪੱਥਰ ਨੂੰ ਹੀ ਪੂਜੀ ਜਾਣਾ ਅਤੇ ਉੱਥੇ ਹੀ ਇਹਨਾਂ ਨੇ ਮੰਦਰ ਬਣਾ ਦੇਣਾ। ਅਤੇ ਉਸ ਮੰਦਰ ਦਾ ਫਾਇਦਾ ਕਿਹਨੂੰ ਹੋਣਾ? ਪੁਜਾਰੀਵਾਦ ਨੂੰ, ਵੀ ਇਸ ਬ੍ਰਾਹਮਣਵਾਦ ਨੂੰ। ਕਦੋਂ ਗੁਲਾਮੀ ਲਾਹੋਗੇ ਆਪਣੇ ਗਲੋਂ ਇਹੋ ਜਿਹੀ? ਕਦੋਂ ਡਰਨਾ ਛੱਡੋਗੇ ਇਹਨਾਂ ਪੱਥਰਾਂ ਦੇ ਕੋਲੋਂ? ਤੁਹਾਨੂੰ ਆਪਣੇ ਅੰਦਰ ਕਿਉਂ ਨਹੀਂ ਪਰਮਾਤਮਾ ਨਜ਼ਰ ਆ ਰਿਹਾ? ਚਾਈਨਾ ਕੰਟਰੀ ਗਵਾਂਢ ਕੰਟਰੀ ਆ ਸਾਡੀ, ਸਾਡੇ ਤੋਂ ਬਾਅਦ ਦੇ ਵਿੱਚ ਆਜ਼ਾਦ ਹੋਈ ਆ ਅਤੇ ਅੱਜ ਉਹ ਆਕਾਸ਼ ਨੂੰ ਛੂਹ ਰਹੀ ਆ। ਅਗਲਿਆਂ ਨੇ ਆਪਣਾ ਸੂਰਜ ਨਵਾਂ ਤਿਆਰ ਕਰਕੇ ਖੜ੍ਹਾ ਕਰ ਦਿੱਤਾ, ਆਪਣਾ ਸੂਰਜ। ਇਸ ਬਾਰੇ ਵੀ ਕੋਈ ਸੋਚੋ, ਕਿਉਂਕਿ ਸਾਡੇ ਸਰਕਾਰਾਂ ਨੇ ਸਿਰਫ ਤੇ ਸਿਰਫ ਸਾਨੂੰ ਡਰਾ ਕੇ ਰੱਖਿਆ ਪਿਆ ਪਰਮਾਤਮਾ ਦੇ ਨਾਂ ਤੋਂ। ਜੇ ਗੋਰਿਆਂ ਦਾ ਸਾਥ ਦਿੱਤਾ ਤੇ ਇਹਨਾਂ ਚੜੰਮਵਾਦੇ ਨੇ, ਜੇ ਮੁਗਲਾਂ ਦਾ ਸਾਥ ਦਿੱਤਾ ਤੇ ਇਸ ਚੜੰਮਵਾਦੇ ਨੇ, ਤੇ ਜੇ ਅੱਜ ਧਰਮ ਚੇਂਜ ਕਰ ਰਿਹਾ, ਇੱਧਰ ਉੱਧਰ ਜਾ ਰਿਹਾ, ਤੇ ਉਹ ਵੀ ਚੜੰਮਵਾਦਾ ਹੀ ਆ, ਹੋਰ ਕੋਈ ਨਹੀਂ ਧਰਮ ਚੇਂਜ ਕਰਦਾ। ਬਾਕੀ ਜਿਹੜੇ ਖਾਣ ਵਾਲੇ ਲੋਕ ਆ, ਜਿਨ੍ਹਾਂ ਨੇ ਇਹਨਾਂ ਧਰਮਾਂ ਦੇ ਨਾਂ ਤੋਂ ਖਾਣਾ, ਉਹ ਆਪਣੀ ਜਗ੍ਹਾ ਬੈਠੇ ਆ, ਉਹ ਆਪਣੀ ਜਗ੍ਹਾ ਤੋਂ ਕਦੇ ਵੀ ਨਹੀਂ ਹਿੱਲੇ, ਉਹ ਉੱਥੇ ਦੀ ਉੱਥੇ ਹੀ ਆ। ਸਿਰਫ ਸਾਡੇ ਵਿੱਚੋਂ ਹੀ ਕੱਢ ਕੇ ਇਹ ਲੋਕ ਤਿਆਰ ਕਰਕੇ ਅਤੇ ਸਾਡੇ ਵਿੱਚ ਭੇਜ ਦਿੰਦੇ ਆ। ਇਸੇ ਕਰਕੇ ਭਰਾਵੋ, ਇਹਨਾਂ ਲੋਕਾਂ ਨੂੰ ਸਮਝੋ, ਆਪਣੇ ਬਾਰੇ ਸੋਚੋ ਵੀ ਤੁਹਾਡੇ ਅੰਦਰ ਸਾਥ ਸਾਥ ਜੀਂਦਾ ਜਾਗਦਾ ਪਰਮਾਤਮਾ ਵਸਣ ਡਿਆ। ਆਪਣੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਪਰਮਾਤਮਾ ਨੂੰ ਵੇਖੋ। ਪਰਮਾਤਮਾ ਕੋਈ ਇਕੱਲਾ ਨਹੀਂ ਬੈਠਾ, ਪਰਮਾਤਮਾ ਸਾਰਿਆਂ ਦੇ ਵਿੱਚ ਬੈਠਾ, ਕਿਸੇ ਇੱਕ ਦੇ ਵਿੱਚ ਨਹੀਂ ਬੈਠਾ। ਉਹ ਕਿਸੇ ਪੱਥਰ ਦੇ ਵਿੱਚ ਨਹੀਂ ਬੈਠਾ ਜਾਂ ਕਿਸੇ ਗ੍ਰੰਥ ਦੇ ਵਿੱਚ ਨਹੀਂ ਬੈਠਾ, ਉਹ ਤੁਹਾਡੇ ਅੰਦਰ ਬੈਠਾ। ਆਪਣੇ ਆਪ ਨੂੰ ਪਹਿਚਾਣੋ, ਤੇ ਇਹਨਾਂ ਝੁੱਗੀਆਂ ਝੌਂਪੜੀਆਂ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਇਹਨਾਂ ਪੁਲਾਂ ਥੱਲੇ ਜਿਹੜੀ ਜ਼ਿੰਦਗੀ ਤੁਸੀਂ ਕੱਟਣ ਡੇ ਆ, ਇਹ ਸਿਰਫ ਤੁਸੀਂ ਆਪਣੀ ਵਜ੍ਹਾ ਨਾਲ ਕੱਟਣ ਡੇ ਆ, ਇਹ ਤੁਸੀਂ ਸਰਕਾਰਾਂ ਦੀ ਵਜ੍ਹਾ ਨਾਲ ਨਹੀਂ ਕੱਟਣ ਡੇ ਆ। ਜੋ ਦੁੱਖ ਆਉਂਦੇ ਆ, ਤੁਸੀਂ ਦੁੱਖ ਆਪਣੇ ਆਪ ਸਹੇੜਦੇ ਆ, ਤੁਹਾਨੂੰ ਕੋਈ ਦੁੱਖ ਦਿੰਦਾ ਨਹੀਂ।